ਜਿੰਦਰ ਕੌਰ ਮੇਰਾ ਨਾਮ ਸੰਦੀਪ ਸਿੰਘ ਇਹਨਾਂ ਦਾ ਨਾਮ ਹੈ ਮੇਰੇ ਘਰ ਵਾਲੇ ਦਾ ਪਿੰਡ ਬਲਗਾਂ ਦੇ ਰਹਿਣ ਵਾਲੇ ਆਪਾਂ ਡੈੱਥ ਜਿਸ ਤਰ੍ਹਾਂ ਹੋਈ ਹੈ ਨਾ ਡੈੱਥ ਹੋਈ ਵੀ ਪਾਣੀ ਚ ਗਿਆ ਨੇ ਕੁਛ ਦਿਨਾਂ ਤੋਂ ਹੜਾ ਆ ਰਿਹਾ ਵਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ ਤੇ ਕੁਛ ਪਹਿਲੀ ਆਪਣੀ ਹੀ ਕੁਛ ਠੇਕੇ ਤੇ ਲਈ ਸਾਡੇ ਕਿ ਤਿੰਨ ਚਾਰ ਕਿੱਲੇ ਪਹਿਲੀ ਇਸ ਟੰਕ ਤੇ ਤੇ ਫੇਰਾ ਮਾਰਨੇ ਗਏ ਨੇ ਪਹਿਲੀ ਵਿੱਚ ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ ਵਾ ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਕੀ ਹੋ ਗਿਆ ਇੱਕ ਜੱਕ ਦਾਵੇਂ ਇਹਨਾਂ ਨੂੰ ਆਪਾਂ ਤਾਂ ਮਗਰ ਗਏ ਦੇਖ ਕੇ ਆਏ ਇਹਨਾਂ ਨੂੰ ਤੇ ਜਿਹਦੀ ਪਹਿਲੀ ਠੇਕੇ ਤੇ ਲਈ ਆ ਕਿੰਨਾ ਠੇਕਾ ਤੁਸੀਂ ਦੇਂਦੇ ਅਸੀਂ 50000 ਰਸਟਾ ਉੱਤੇ ਦੇ ਰਹੇ ਉਹਨਾਂ ਨੂੰ ਠੇਕਾ ਕਿਲੇ ਦਾ ਝੋਨਾ ਜਿਹੜਾ ਆਪਾਂ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ ਹਾਂਜੀ ਬਿਲਕੁਲ ਡੁੱਬਿਆ ਹੋਇਆ ਦਾ ਪਾਣੀ ਵਿੱਚ ਇਸ ਟਾਈਮ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ ਹਾਂਜੀ ਇਸ ਟਾਈਮ ਉੱਤੇ ਪੂਰਾ ਡੁੱਬਿਆ ਦਾਵਾ ਝੋਨਾ ਹਜੇ ਕਿੰਨੇ ਬੱਚੇ ਆ ਤੁਹਾਡੇ ਮੇਰੀਆਂ ਦੋਨੇ ਬੇਟੀਆਂ ਨੇ ਕੀ ਮੰਗ ਕਰਦੇ 50000 ਅਸੀਂ ਇਹ ਮੰਗ ਕਰਨਿਆ ਕਿ ਸਾਡੇ ਕਮਾਨ ਵਾਲਾ ਘਰ ਵਿੱਚ ਕੋਈ ਨਿਗਾਸ਼ਟਾ ਨੂੰ ਵਿੱਚ ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ ਮੇਰਾ ਸਹੁਰਾ ਸਾਹਿਬ ਇਹਨਾਂ ਦੇ ਸਿਰ ਤੇ ਹੀ ਆਪਾਂ ਖਾਰੇ ਸੀ ਦਿਹਾੜੀ ਵੀ ਲਾਉਂਦੇ ਸੀ ਘਰ ਦਾ ਵੀ ਕਰਦੇ ਸਾਰੇ ਕੰਮ ਹੀ ਕਰਦੇ ਸੀਗੇ ਤੇ ਸਾਨੂੰ ਇਹੋ ਹੀ ਆ ਕਿ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ ਸੋ ਸਾਡਾ ਪਿੰਡ ਬਲਗਣਾ ਵੀ ਜੀ ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦਪਾਲੀ ਘਟਨਾ ਘੜੀ ਹੈ ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜਨ ਕਰਕੇ ਫਸਲ ਸਾਰੀ ਮਾਰੀ ਗਈ ਸੀ ਉਹ ਐ ਸਾਮੀ ਆਪਣੇ ਘਰੋਂ ਫੇਰਾ ਮਨ ਆਇਆ ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਆ ਤੇ ਉਹਦੇ ਕਾਰਨ ਆਉਂਦਾ ਉਹਨੇ ਆਣ ਕੇ ਜਦੋਂ ਵੇਖਿਆ ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਣ ਗਵਾਂਢ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੇ ਚੁੱਕ ਕੇ ਲੈ ਕੇ ਗਿਆ ਕਿੰਨੇ ਬੱਚੇ ਆ ਇਹਨਾਂ ਦੇ ਕਿੰਨੇ ਹੁੰਦੇ ਸੀ ਦੋ 3 ਨੇ ਜੀ ਉਹਨਾਂ ਦੀ ਬਾਕੀ ਘਰ ਦੀ ਮਾਲਿਅਤ ਬਹੁਤ ਖਸਤਾ ਆ ਤੇ ਬਹੁਤ ਜ਼ਿਆਦਾ ਬਹੁਤ ਹੀ ਜ਼ਿਆਦਾ ਮੁਕਤਾਈ ਹੈ ਕੀ ਕੰਮ ਕਰਦੀ ਹੈ ਉਹ ਢਾੜੀ ਦਾ ਪਾਈ ਕਰਦਾ ਹੈ ਕੋਈ ਆ ਥੋੜੀ ਜਿਹੀ ਖੇਤ ਹੀ ਜਿਹੜੇ ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਹੋਆ ਕਿੰਨੀ ਜ਼ਮੀਨ ਹੀ ਇਹਨਾਂ ਦੀ ਆਪਣੀ ਆਪਣੀ ਦੇ ਇੱਕ ਅਦਾ ਕਿਲਾ ਹੀ ਕਿਲਾ ਕੇ ਪਹਿਲੇ ਹੀ ਕੋਈ ਦੋ ਢਾਈ ਕਿਲੇ ਉਹਨਾਂ ਠੇਕੇ ਤੇ ਵੀ ਲਈ ਹੋਈ ਸੀ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਆ ਕਿ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਸੋ ਵੱਧ ਤੋਂ ਵੱਧ ਜਿੰਨੀ ਵੀ ਸਹਾਇਤਾ ਹੋ ਸਕੇ ਇਸ ਪਰਿਵਾਰ ਦੀ ਤੇ ਪ੍ਰਸ਼ਾਸਨ ਕੋ ਸਾਡੀ ਇਹ ਮੰਗਾ ਕਿ ਉਹਨਾਂ ਨੂੰ ਜ਼ਰੂਰ ਜੋ ਵੀ ਬੰਦਾ ਵਾ ਵਾ ਤੋਂ ਵਾ ਤੋਂ ਉਹਨਾਂ ਦੀ ਮਤ ਕੀਤੀ ਜਾਵੇ ਭਾਜੀ ਮੇਰਾ ਨਾਮ ਅਸਲਵਿੰਦਰ ਸਿੰਘ ਹੈ ਜਿਹਦੀ ਡੈਥ ਹੋਈ ਉਹਦਾ ਨਾਮ ਸੰਦੀਪ ਸਿੰਘ ਆ ਉਹਦੇ ਫਾਦਰ ਦਾ ਨਾਮ ਹਰਬੰਸ ਸਿੰਘ ਹੀ ਕਿਸ ਤਰ੍ਹਾਂ ਇਹਨਾਂ ਦੀ ਡੈਥ ਹੋਈ ਆ ਭਾਜੀ ਇਹਨਾਂ ਨੇ ਨਾ ਪੈਲੀ ਲਈ ਠੇਕੇ ਤੇ ਤੇ ਇਹਨਾਂ ਦਾ ਝੋਨਾ ਸਾਰਾ ਹੁੰਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ ਤੇ ਦੂਜਾ ਨਾਣੇ ਦਾ ਪਾਣੀ ਲੱਖਾ ਨਹੀਂ ਤੋਂ ਵਿਚਾਰਾ ਫੇਰਾ ਮਾਰਨਾ ਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ ਇਹਨੀ ਜਮੀਨ ਇਹਨਾਂ ਦੀ ਆਪਣੀ ਜਮੀਨ ਕਿੰਨੀ ਆਪਣੀ ਭਾਜੀ ਕਿੱਲਾ ਪੈ ਲਈ ਆ ਤੇ ਤਿੰਨ ਕਿੱਲੇ ਪੈ ਲਈ ਨਾ ਢਾਈ ਤਿੰਨ ਕਿੱਲੇ ਠੇਕੇ ਲਈ ਕਿੰਨਾ ਠੇਕਾ ਹੀ ਜਰੂਰ ਦਾ ਠੇਕਾ 50000 ਰੁਪਿਆ ਕਿੱਲੇ ਦਾ ਭਾਜੀ ਕਿੰਨੇ ਬੱਚੇ ਇਹਨਾਂ ਦੇ ਭਾਜੀ ਦੋ ਕੁੜੀਆਂ ਨੇ ਇਹਨਾਂ ਦੀ ਤੇ ਹੋਰ ਇਹਨਾਂ ਦੀ ਜਿਹੜੇ ਮੰਨ ਲੋ ਕਾਢੀ ਬਹੁਤ ਮਾੜੀ ਹਾਲਤ ਆ ਭਾਜੀ ਬਹੁਤ ਜ਼ਿਆਦਾ ਕਿਉਂ ਇਹੋ ਬੰਦਾ ਕਮਾਉਣ ਵਾਲਾ ਸੀ ਤੇ ਮਾਤਾ ਦੀਆਂ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਪਹਿਲਾਂ ਇਹਦਾ ਬ੍ਰਦਰ ਹੀ ਉਹਦੀ ਵੀ ਡੈਥ ਹੋ ਗਈ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਤੇ ਇਹੀ ਮੰਗ ਕਰਦੇ ਆਂ ਭਾਜੀ ਇਹਦਾ ਗਰੀਬ ਦਾ ਸਹਾਤਾ ਕੀਤੀ ਜਾਏ ਤੇ ਮਾਤੜ ਬੰਦਾ ਦਾ ਵੱਦ ਤੋਂ ਵੱਧ ਜੋ ਵੀ ਬੰਦਾ ਪੰਜਾਬ ਸਰਕਾਰ ਕੋਲ ਦਿੱਤਾ ਜਾਏ